ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਜੰਡਵਾਲੇ ਦੇ ਵਿੱਚ। ਜੰਡਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਤੇ ਇਹ ਫਿਰੋਜ਼ਪੁਰ ਦਾ ਨਾ, ਫਿਰੋਜ਼ਪੁਰ ਦਾ ਸੌਰੀ, ਇਹ ਤੋਂ ਗਾਂਹ ਚੰਦਬਾਜਾ ਉਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ। ਤੇ ਇਸ ਪਿੰਡ ਦੇ ਵਿੱਚ ਆ ਮੈਂ, ਜੰਡਵਾਲਾ ਪਿੰਡ ਮੇਰੇ ਪਿੰਡ ਦਾ ਵੀ ਗੁਆਂਢੀ ਪਿੰਡ ਆ। ਤੇ ਜਦੋਂ ਤੁਸੀਂ ਮੁੱਦਕੀ ਵਾਲੇ ਪਾਸਿਓਂ ਫਰੀਦਕੋਟ ਵਾਲੇ ਪਾਸੇ ਨੂੰ ਵਧੋਗੇ ਨਾ, ਤਾਂ ਮਿੱਤਰੋ ਤੁਸੀਂ ਚੰਦਬਾਜੇ ਵਾਲਾ ਪੁਲ ਚੜ੍ਹਨ ਤੋਂ ਪਹਿਲਾਂ ਤੁਹਾਨੂੰ ਇੱਕ ਕੱਟ ਮਿਲੂਗਾ, ਤੇ ਕੱਟ ਦੇ ਨਾਲ ਹੀ ਤੁਹਾਨੂੰ ਸ਼ਹੀਦ ਭਗਤ ਸਿੰਘ ਦਾ ਬਣਿਆ ਹੋਇਆ ਸਟੈਪ ਬੁੱਤ ਮਿਲੂਗਾ, ਤੇ ਉੱਥੇ ਗੇਟ ਵੀ ਆ, ਤੇ ਗੇਟ ਦੇ ਉੱਤੇ ਸ਼ੇਰ ਵਾਹੇ ਹੋਏ ਆ ਦੋ ਮਿੱਤਰੋ। ਉਹ ਜੰਡ ਵਾਲੇ ਪਿੰਡ ਦੇ ਵਿੱਚ ਸੜਕ ਆਉਂਦੀ ਆ, ਤੇ ਬਸ ਮੁੜਦਿਆਂ ਸਾਰ ਗੇਟ ਪਾਰ ਕਰਦਿਆਂ ਸਾਰ ਹੀ ਦੋ ਘਰ ਮਿਲਣਗੇ ਤੁਹਾਨੂੰ ਮਿੱਤਰੋ। ਟਰਾਂਸਫਾਰਮ ਬੂਹੇ ਮੂਹਰੇ ਲੱਗਿਆ ਹੋਇਆ ਬਾਈਆਂ ਦੇ, ਤੇ ਗੱਲਬਾਤ ਲਈ ਨੰਬਰ ਲੈ ਦੂੰਗਾ। ਗਾਂ ਵਿਖਾਉਣੀ ਆ ਤੁਹਾਨੂੰ ਇੱਕ ਮਿੱਤਰੋ ਬਹੁਤ ਚੰਗੀ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈਆਂ ਨਾਲ ਕਰਦੇ ਆ। ਪਹਿਲਾਂ ਅਗਲੀ ਕਾਰਵਾਈ ਆਪਾਂ ਫੇਰ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਸਿਹਤਾਂ, ਘਰ ਪਰਿਵਾਰ?
ਹਾਂ, ਸਭ ਠੀਕ।
ਚਲੋ ਸ਼ੁਕਰ ਆ। ਬਾਈ ਨਾਮ ਦੱਸੀਏ ਕਿਹਨਾਂ ਦੀ ਆਪਾਂ?
ਸਵਰਨ ਸਿੰਘ ਜੀ।
ਸਵਰਨ ਸਿੰਘ, ਸਨ ਆਫ ਵੀਰੇ?
ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ। ਸਵਰਨ ਬਾਈ, ਕਿੰਨਵਾਂ ਸੂਆ ਸੂੰਦੀ ਆ ਵੈੜ ਬਾਈ?
ਦੂਜਾ ਸੂਆ ਸੂੰਦੀ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਦਿਨ ਪਏ ਆ ਹਜੇ ਬਾਈ?
10 ਦਿਨ ਪਏ ਆ ਜੀ।
10 ਦਿਨ ਲੈ ਜੂਗੀ ਹਜੇ।
ਹਾਂਜੀ।
ਸਵਰਨ ਬਾਈ, ਕਿੰਨਾ ਕੁ ਦੁੱਧ ਚੋ ਲਿਆ?
ਪਰ 20 ਕਿਲੋ ਪੂਰਾ ਚੋਇਆ ਭਾਂਡੇ 'ਚ।
ਐਨ ਭਾਂਡੇ ਦੇ ਵਿੱਚ 20 ਕਿਲੋ ਦੁੱਧ ਪਾਉਂਦੀ ਰਹੀ ਹੈ, ਹੈਂ?
ਪੂਰਾ ਪਾਉਂਦੀ।
ਠੀਕ ਆ ਬਾਈ। ਤੇ ਬਾਈ ਫਿਰ ਲੇਵਾ ਲੂਵਾ ਦਾ ਖਲਾਰਾ ਤਾਂ ਚੰਗਾ ਖਿਲਾਰਦੀ ਹੋਊ।
ਬਹੁਤ ਲੇਵਾ ਬਣਦਾ ਜੀ।
ਹਜੇ ਕੱਚੀ ਦਸਾਂ ਦਿਨਾਂ ਦੀ ਕਿਵੇਂ?
10 ਦਿਨ ਦੀ।
ਠੀਕ ਆ ਬਾਈ। ਤੇ ਬਾਈ ਹੁਣ ਦੂਜਾ ਸੂਆ ਸੂੰਦੀ ਹੈ ਇਹ?
ਦੂਜਾ ਸੂਆ ਸੂੰਦੀ।
ਤੇ ਦੰਦੋਂ ਵੀ ਚਾਰ ਦੰਦ ਹੀ ਆ ਨਾ?
ਚਾਰ ਦੰਦ, ਚੌਥਾ ਚਾਰ ਕੱਢੀ ਜਾਂਦੀ ਹੈ ਜੀ।
ਠੀਕ ਆ ਬਾਈ। ਤੇ ਕੀ ਰੇਟ ਕਰਾਂਗੇ ਬਾਈ ਆਪਾਂ ਇਹਦਾ?
ਵੇਖ ਲਓ ਜੀ ਕਿੰਨੇ ਕੁ ਦੀ ਆ।
ਤੁਸੀਂ ਦੱਸ ਦਿਓ ਬਾ ਵੀ ਆਪਦਾ ਤਾਂ ਮਾੜਾ ਘੱਟ ਥੋੜੇ ਜਾਇਆ ਜੇ, 1000, 2000, 2000 ਰੱਖ ਕੇ ਕਹਿ ਦਿਓ ਵੀ ਇੰਨੇ ਦੀ ਦੇਣੀ ਹੈ।
80,000 ਰੁਪਏ ਦਾ।
80,000 ਰੁਪਏ, ਠੀਕ ਹੈ। ਮਾਣ ਤਾਣ ਇਹਦੇ ਵਿੱਚੋਂ ਕੋਈ ਬਾਈ?
ਵੇਖ ਲਾਂਗੇ ਜੀ ਮੌਕੇ ਤੇ।
ਠੀਕ ਹੈ ਬਾਈ, ਤੋਰਿਓ ਮਾੜਾ ਜਿਹਾ, ਕੱਢਿਓ ਬਾਹਰ ਨੂੰ ਬਾਈ।
ਠੀਕ।
ਲੈ ਵੀ ਮਿੱਤਰੋ, ਦੂਜਾ ਸੂਆ ਸੂੰਦੀ ਹੈ ਕਰਮਾਂ ਵਾਲੀ, 10 ਦਿਨ ਪਏ ਆ ਹਜੇ ਦਿਨ ਪੂਰੇ ਹੋਣ ਦੇ ਵਿੱਚ। 20 ਕਿਲੋ ਦੁੱਧ ਮੰਨ ਲਾ ਕੋਈ ਕਹਿਣ ਵਾਲਾ ਨਹੀਂ, ਚਵਾਉਣ ਵਾਲਾ ਭਾਂਡੇ ਦੇ ਵਿੱਚ ਇਹਨੇ ਪਾਇਆ ਹੋਇਆ ਕਰਮਾਂ ਵਾਲੀ ਨੇ ਮਿੱਤਰੋ, ਦੇਖ ਸਕਦੇ ਆ ਤੁਸੀਂ। ਲੇਵੇ ਲੂਵੇ ਵੱਲੋਂ ਬਹੁਤ ਖੁੱਲੀ ਡੁੱਲੀ ਗਾਂ ਆ ਕਰਮਾਂ ਵਾਲੀ, ਦੇਖ ਸਕਦੇ ਹੋ। ਮਤਲਬ ਟਿਕਾਣੇ ਦਾ ਜਿਹੜਾ ਲੇਵਾ ਬਣਾਉਂਦੀ ਆ, ਥਣ ਲੇਵੇ ਦੀ ਕੁਆਲਿਟੀ, ਅਡਰ ਦੀ ਬਿਹਤਰੀਨ ਕੁਆਲਿਟੀ ਆ ਜਿੰਨੀ ਹੈਗੀ ਆ ਕਰਮਾਂ ਵਾਲੀ ਦੀ ਮਿੱਤਰੋ। 80,000 ਰੁਪਈਆ ਰੇਟ ਆ, ਉਹਦੇ ਵਿੱਚ ਹੁਣ ਮਾਣ ਤਾਣ ਹੀ ਹੋਊਗਾ। ਤੁਹਾਡਾ ਮਾਣ ਹੁੰਦਾ ਆਏ ਗਏ ਦੀ ਇੱਜ਼ਤ ਕਰਨਾ, ਤਾਣ ਹੁੰਦਾ ਤਾਣ ਦੇ ਵਿੱਚ ਵੀ ਥੋੜਾ ਬਹੁਤਾ ਧੰਨ ਦੇ ਵਿੱਚੋਂ ਕਟੌਤੀ ਕਰਨੀ, ਤੇ ਉਹ ਦੋਵੇਂ ਚੀਜ਼ਾਂ ਹੀ ਹੋਣਗੀਆਂ, ਪਰ ਹੋਣਗੀਆਂ ਥੋੜੀਆਂ ਬਹੁਤੀਆਂ ਹੀ, ਕਿਉਂਕਿ ਵੈੜ ਵੀ ਚੰਗੀ ਆ, ਦੰਦਾਂ ਦੇ ਵਿੱਚ ਵੀ ਆ, ਚਾਰ ਦੰਦ ਆ ਹਜੇ ਕਰਮਾਂ ਵਾਲੀ, ਦੂਜਾ ਸੂਆ ਵਾ, ਸੂਣ ਦੇ ਵਿੱਚ 10 ਦਿਨ ਬਾਕੀ ਪਏ ਆ, ਥਣ ਲੇਵੇ ਦੀ ਕੁਆਲਿਟੀ ਚੰਗੀ ਆ, ਅਡਰ ਲੋ। ਤੇ ਬਾਈ ਦੰਦ ਵਿਖਾ ਦਈਏ ਮਾੜਾ ਜਿਹਾ ਵੀਰੇ?
ਹਾਂਜੀ, ਵੇਖੋ।
ਮਾੜਾ ਜਿਹਾ ਪੱਟਿਓ।
ਤੁਹਾਨੂੰ ਮੈਂ ਦੰਦ ਆ ਜਿਹੜੇ ਉਹ ਵਿਖਾ ਦਿੰਦਾ ਮਿੱਤਰੋ ਇਹਦੇ ਕਰਮ ਵਾਲੀ ਦੇ, ਕਿਉਂਕਿ ਥੋੜਾ ਜਿਹਾ ਪਸ਼ੂ ਉੱਪਰਾ ਵੀ ਕਰਦਾ ਵਾ। ਆ ਵੇਖੋ, ਓਕੇ। ਤੇ ਦੂਜਾ ਸੂਆ ਬੰਦ ਛੱਡ ਦੋ, ਦੂਜਾ ਸੂਆ ਸੁੰਦੀ ਆ, 10 ਦਿਨ ਪਏ ਆ, 80,000 ਰੁਪਿਆ ਰੇਟ ਆ।
ਉਹ ਸੀਲ ਠੰਡੀ ਆ।
ਪਿੰਡ ਜੰਡ ਵਾਲੇ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਗਾਂ ਖੜੀ। ਬਾਈ ਨੰਬਰ ਦਈ ਕਿਰਾਂ ਦੀ ਵੀਰੇ ਆਪਣਾ।
94640।
94640।
ਹਾਂਜੀ।
ਗਾਂ ਜੀ।
26823।
26823, 94640 26823, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ।
ਹਾਂਜੀ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ।